ਇੱਥੇ ਮਿਲਦੀਆਂ ਹਨ ਪੁੱਤਰਾਂ ਦੀਆਂ ਦਾਤਾਂ। ਜੇਕਰ ਤੁਹਾਨੂੰ ਵੀ ਪੁੱਤਰ ਦੀ ਦਾਤ ਚਾਹੀਦੀ ਹੈ ਤਾਂ ਤੁਸੀਂ ਵੀ ਪਿੰਡ ਬਲਾਲਾ ਵਿਖੇ ਬਾਬਾ ਹਸਤ ਲਾਲ ਜੀ ਦੇ ਤਪ ਸਥਾਨ ਤੇ ਆ ਕੇ ਆਪਣੇ ਮਨ ਦੀਆਂ ਮੁਰਾਦਾਂ ਪੂਰੀਆਂ ਕਰ ਸਕਦੇ ਹੋ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਇਹ ਚਰਨ ਛੋਹ ਪ੍ਰਾਪਤ ਸਥਾਨ ਹੈ। ਬਾਬਾ ਹਸਤ ਲਾਲ ਜੀ ਉਹਨਾਂ ਬਵੰਜਾ ਰਾਜਿਆਂ ਵਿੱਚੋਂ ਸਨ, ਜਿਨ੍ਹਾਂ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾ ਕਰਵਾਇਆ ਸੀ।
ਜੇ ਅਸੀਂ ਸਟੇਜ ਸੈਕਟਰੀ ਨਿਊਜ਼ ਵਾਲੇ ਤਰਸੇਮ ਸਿੰਘ ਜੀ ਜਰਗ, ਉਹ ਵੀ ਨਾਲ ਦੀ ਨਾਲ ਲਾਈਵ ਕਰ ਰਹੇ ਨੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਹਨਾਂ ਚੈਨਲਾਂ ਨੂੰ ਜਿਹੜੇ ਬਾਹਰ ਬੈਠੇ ਨੇ ਪ੍ਰੇਮੀ, ਉਹ ਲਾਈਵ ਦੇਖ ਕੇ ਬਾਬਾ ਜੀ ਦੇ ਇਸ ਸਾਲਾਨਾ ਸਮਾਗਮ ਦਾ ਆਨੰਦ ਮਾਣ ਸਕਦੇ ਹੋ।
ਉਪਕਾਰੀ ਦਾ ਦਰਜਾ ਦਿੱਤਾ ਜਾਂਦਾ। ਉਹਨਾਂ ਨੇ ਸਾਡੇ ਤੇ ਕੀ ਕਿਰਪਾ ਕੀਤੀ? ਭਗਤੀ ਤੇ ਸ਼ਕਤੀ ਦੇ ਨਾਲ ਉਹਨਾਂ ਨੇ ਜੋੜਿਆ। ਜਦੋਂ ਤੀਹ ਮਈ ਸੋਲਾਂ ਸੌ ਛੇ ਈਸਵੀ ਨੂੰ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹਾਦਤ ਹੁੰਦੀ ਹੈ, ਉਹਨਾਂ ਦੀ ਸ਼ਹਾਦਤ ਦੇ ਵਿੱਚੋਂ ਰੋਸ ਪੈਦਾ ਹੁੰਦਾ ਹੈ। ਛੇਵੇਂ ਪਾਤਸ਼ਾਹ ਨੇ ਦੇਖ ਲਿਆ ਕਿ ਗੁਰੂ ਕੇ ਪਿਆਰਿਓ, ਹੁਣ ਜਿਹੜੇ ਜ਼ਬਰ ਨੂੰ ਤੱਤੀਆਂ ਤਵੀਆਂ ਤੇ ਬੈਠ ਕੇ ਠੱਲ ਨਾ ਪਈ, ਜਿਹੜੇ ਜ਼ਬਰ ਨੂੰ ਸੀਸ ਦੇ ਵਿੱਚ ਗਰਮ ਰੇਤ ਪਵਾ ਕੇ ਠੱਲ ਨਾ ਪਈ, ਹੁਣ ਉਹ ਜ਼ਬਰ ਦਾ ਟਾਕਰਾ ਸਬਰ ਨਾਲ ਨਹੀਂ, ਤਲਵਾਰ ਨਾਲ ਕਰਾਂਗੇ। ਸ਼ਕਤੀ ਤੇ ਭਗਤੀ ਨੂੰ ਇੱਕ ਜਗ੍ਹਾ ਇਕੱਠਿਆ ਕਰਾਂਗੇ, ਕਿਉਂਕਿ ਭਗਤੀ ਹੈ ਜਿਹੜੀ ਉਹ ਮਹਿਫੂਜ਼ ਨਹੀਂ ਸ਼ਕਤੀ ਤੋਂ ਬਿਨਾਂ। ਤਾਕਤਵਰ ਲੋਕ ਨੇ ਜਿਹੜੇ, ਉਹ ਭਗਤਾਂ ਨੂੰ ਕੋਈ ਚੰਗੀ ਜ਼ਿੰਦਗੀ ਜਿਉਣ ਨਹੀਂ ਦਿੰਦੇ, ਉਹਨਾਂ ਨੂੰ ਬੰਦਗੀ ਨਹੀਂ ਕਰਨ ਦਿੰਦੇ। ਸੱਤ ਤੇ ਸੱਤਾ ਦਾ ਹਮੇਸ਼ਾ ਵੈਰ ਰਿਹਾ। ਸੱਤਾ ਬੇਸ਼ੱਕ ਆਰਜ਼ੀ ਤੌਰ ਤੇ ਸਾਨੂੰ ਲੱਗਦੀ ਹੈ ਵੀ ਰਾਜ ਕਰਦੀ ਹੈ, ਝੂਠ ਦੀ ਜਿੱਤ ਹੁੰਦੀ ਹੈ, ਪਰ ਆਖਰ ਨੂੰ ਸੱਤ ਆ ਜਿਹੜਾ ਉਹ ਸਾਹਮਣੇ ਆਉਂਦਾ। ਧੰਨ ਧੰਨ ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਸੱਤ ਤੇ ਨੇ, ਬਾਦਸ਼ਾਹ ਜਹਾਂਗੀਰ ਸੱਤਾ ਤੇ ਹੈ। ਗੁਰੂ ਤੇਗ ਬਹਾਦਰ ਸਾਹਿਬ ਸੱਤ ਤੇ ਨੇ, ਬਾਦਸ਼ਾਹ ਔਰੰਗਜ਼ੇਬ ਸੱਤਾ ਤੇ ਹੈ। ਪਰ ਆਖਰ ਅੱਜ ਨਾਮ ਕਿਹਨਾਂ ਦਾ ਲਿਆ ਜਾਂਦਾ ਹੈ? ਗੁਰੂ ਸਾਹਿਬਾਨਾਂ ਦਾ। ਬੇਸ਼ੱਕ ਫਰਜ਼ੀ ਤੌਰ ਤੇ ਉਸ ਵੇਲੇ ਸੱਤਾ ਦੀ ਜਿੱਤ ਸਮਝੀ ਗਈ, ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ, ਪਰ ਆਖਰ ਜਿੱਤ ਸੱਤ ਦੀ ਹੁੰਦੀ ਹੈ। ਸਤਿਗੁਰੂ ਪਾਤਸ਼ਾਹ ਨੇ ਕਹਿ ਦਿੱਤਾ ਵੀ ਭਗਤੀ ਹੈ।